ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਮੈਂ ਇੱਕ ਆਪਣੇ ਦੋਸਤ ਦੇ ਘਰ ਗਿਆ ਤਾਂ ਉੱਥੇ ਮੈਨੂੰ ਇੱਕ ਝੋਟੀ ਦੇਖਣ ਨੂੰ ਮਿਲੀ। ਮੇਰਾ ਮਨ ਕਰਿਆ ਕਿ ਮੈਂ ਵਿਡੀਓ ਬਣਾ ਕੇ ਸਾਰੇ ਵੀਰਾਂ ਨੂੰ ਸ਼ੇਅਰ ਕਰਾਂ, ਜੋ ਕਿ ਵੀਰ ਤੁਹਾਡੇ ਸਾਹਮਣੇ ਆ। ਇਹ ਆਪਣੇ ਮੂੰਹੋਂ ਦੱਸੂਗਾ। ਕਈ ਵੀਰ ਤਾਂ ਇਹਨੂੰ ਫੋਟੋ ਨੂੰ ਦੇਖ ਦੇਖਣ ਸਾਰ ਹੀ ਪਛਾਣ ਲੈਣਗੇ ਕਿਸ ਬੁੱਲ ਦੀ ਇੱਕ ਝੋਟੀ ਆ। ਹਾਂਜੀ ਵੀਰ ਜੀ, ਤੁਹਾਡਾ ਨਾਮ ਤੇ ਪਤਾ ਜ਼ਰੂਰ ਦੱਸੋ ਜੀ।
ਬਾਈ, ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਪਿੰਡ ਆਪਣਾ ਭੀਖੀ ਹੈ, ਜ਼ਿਲ੍ਹਾ ਮਾਨਸਾ। ਵੀਰੇ, ਚੌਦਾਂ ਸੱਤਰ ਦਸ ਦੀ ਕੱਟੀ ਹੈ ਵੀਰੇ।
ਇਹ ਵੀਰੇ ਸੀਮਨ ਕਿੱਥੋਂ ਲਿਆ ਸੀ ਜੀ ਤੁਸੀਂ ਨੇ?
ਇਹ ਸੀਮਨ ਆਪਣੇ ਲੋਕਲ ਹੀ ਆਇਆ, ਆਪਣਾ ਦੋਸਤ ਡਾਕਟਰ ਮਨਦੀਪ ਤੋਂ ਮੰਗਵਾਇਆ ਸੀ ਆਪਾਂ ਨੇ, ਸਪੈਸ਼ਲ ਕਹਿ ਕੇ, ਡਿਮਾਂਡ ਕਰਕੇ।
ਅੱਛਾ ਜੀ। ਹਾਂਜੀ ਵੀਰ ਜੀ, ਤੁਸੀਂ ਦੇਖੋ ਵੀਰ ਦਾ ਕੱਦ ਵੀ ਲਗਭਗ ਸਾਢੇ ਪੰਜ ਫੁੱਟ ਤੋਂ ਉੱਪਰ ਆ। ਝੋਟੀ ਦੀ ਹਾਈਟ ਔਰ ਦੇਖੋ ਸੁਨੱਖਾ ਪਾਣਾ, ਪਿਓਰ ਜੈਡ ਬਲੈਕ ਆ। ਵੀਰ ਜੀ, ਤੁਹਾਨੂੰ ਝੋਟੀ ਬਿਲਕੁਲ ਨਜ਼ਦੀਕ ਤੋਂ ਦਿਖਾ ਰਹੇ ਆ, ਦੇਖੋ ਜੀ। ਜੇ ਵਿਡੀਓ ਅੱਛੀ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰਨਾ ਵੀਰ ਜੀ।